ਪੰਥ ਦੇ ਵਿੱਚ ਸੰਕਟ ਕੀ ਹੈ? ਸੰਕਟ ਇਹ ਹੈ ਕਿ ਇੱਕ ਆਦਮੀ ਨੇ ਸੋਚਿਆ ਕਿ ਮੈਂ ਸੁਪੀਰੀਅਰ ਆਦਮੀ ਹਾਂ ਔਰ ਸਾਰੀ ਦੁਨੀਆ ਮੇਰੇ ਹੇਠ ਹੇਠ ਲੱਗਣੀ ਚਾਹੀਦੀ ਹੈ। ਇੱਕ ਇੱਕ ਕਰਕੇ ਉਸਨੇ ਆਪਣੇ ਲੀਡਰਾਂ ਨੂੰ ਜ਼ਿਬਾ ਕੀਤਾ। ਅਸੀਂ ਬਿਲਕੁਲ ਨੋਟਿਸ ਨਹੀਂ ਲਿਆ। ਗੁਰਮੀਤ ਸਿੰਘ ਮੁਕਤਸਰ ਤੋਂ ਲੈ ਕੇ ਜਸਵਿੰਦਰ ਸਿੰਘ ਤਲਵੰਡੀ, ਜਿੰਨੇ ਵੀ, ਕੈਪਟਨ ਕਮਲਜੀਤ ਸਿੰਘ ਤਾਂ ਡੀਆਈਜੀ ਕਹਿ ਚੁੱਕਿਆ ਕਿ ਉਹ ਇਹ ਇੱਕ ਹਾਦਸਾ ਨਹੀਂ ਸੀ। ਇੱਕ ਇੱਕ ਕਰਕੇ ਔਰ ਅਖੀਰ ਦੇ ਵਿੱਚ ਜਥੇਦਾਰ ਟੌਹੜਾ। ਇਸ ਤੋਂ ਪਹਿਲਾਂ ਜਿਹੜੇ 1996 ਦੇ ਵਿੱਚ ਇਲੈਕਸ਼ਨ ਹੋਏ ਹੈ ਸ਼੍ਰੋਮਣੀ ਕਮੇਟੀ ਦੇ, 95-96 ਦੇ ਵਿੱਚ, ਉਸ ਵੇਲੇ ਮੈਂ ਸਰਦਾਰ ਭਰਪੂਰ ਸਿੰਘ ਨੂੰ ਮਿਲਿਆ ਇੱਥੇ 17 ਸੈਕਟਰ ਦੇ ਵਿੱਚ ਇਤਫਾਕੀਆ, ਤੇ ਮੈਂ ਕਿਹਾ ਕੀ ਪ੍ਰੋਗਰਾਮ ਹੈ? ਕਹਿੰਦੇ ਪ੍ਰੋਗਰਾਮ ਇਹੀ ਹੈ ਬਈ ਐਤਕੀ ਵਾਰੀ ਬਾਦਲ ਨੂੰ ਸਾਰੀਆਂ ਪਾਵਰਸ ਦੇ ਦੇਣੀਆਂ, ਜੋ ਮਰਜ਼ੀ ਬੰਦੇ ਨੋਮੀਨੇਟ ਕਰ ਦੇ, ਤੇ ਉਸ ਤੋਂ ਬਾਅਦ ਜਦੋਂ ਇਹਦੇ ਕੋਲੋਂ ਨਾ ਕੁਝ ਹੋਇਆ ਤੇ ਫੇਰ ਪੁੱਛਾਂਗੇ ਵੀ ਤੂੰ ਕਿਉਂ ਨਹੀਂ ਕਰਦਾ। ਮੈਂ ਕਿਹਾ ਵੀ ਬਗਲਾ ਦੇ ਸਿਰ ਦੇ ਉੱਤੇ ਮੋਮ ਰੱਖ ਦਿਓਗੇ, ਉਹ ਢਲ ਕੇ ਅੱਖਾਂ 'ਚ ਪਊਗੀ, ਫਿਰ ਤੁਸੀਂ ਉਹਨੂੰ ਫੜੋਗੇ। ਤੇ ਖੈਰ, ਔਰ ਇਸ ਦੇ ਵਿੱਚ ਟੌਹੜਾ ਸਾਹਿਬ ਮਾਰੇ ਗਏ। ਉਹਨਾਂ ਨੂੰ ਚਾਹੀਦਾ ਸੀ ਕਿ ਜੇ ਤਲਵੰਡੀ ਨੂੰ ਮੇਰੇ ਕੋਲੋਂ ਮਰਵਾਇਆ ਹੈ ਜਾਂ ਰਲ ਕੇ, ਪਹਿਲਾਂ ਜਿਹੜੀ ਚਿੱਠੀ ਲਿਖੀ ਸੀ ਤਲਵੰਡੀ ਤੇ ਟੌਹੜਾ ਨੇ ਰਲ ਕੇ ਸਰਕਾਰ ਨੂੰ ਲਿਖੀ ਸੀ ਕਿ ਆਹ ਕੁਛ ਬੀਜੇਪੀ ਦੇ ਥੱਲੇ ਲੱਗ ਕੇ ਸਾਡਾ ਨੁਕਸਾਨ ਹੋ ਰਿਹਾ ਤੇ ਆਹ ਕੁਛ ਇਹ ਕਰ ਰਿਹਾ, ਅਸੀਂ ਇਸ ਨੂੰ ਪ੍ਰਵਾਨ ਨਹੀਂ ਕਰਦੇ, ਇਹਨੂੰ ਲੀਡਰਸ਼ਿਪ ਇਸ ਨੂੰ। ਤਾਂ ਉਹ ਸਟੈਂਡ ਉਹਨਾਂ ਨੇ ਛੱਡਤਾ ਤੇ ਫਿਰ ਉਹ ਬਗਲਿਆਂ ਦੇ ਸਿਰ ਤੇ ਮੋਮ ਰੱਖਣ ਵਾਸਤੇ ਤਿਆਰ ਹੋ ਗਏ। ਤਾਂ ਹੁਣ ਇਹ ਜਿਹੜਾ ਸੰਕਟ ਹੈ, ਇਸ ਕਰਕੇ ਆਇਆ। ਤੁਸੀਂ ਇਮੇਜਿਨ ਕਰੋ ਕਿ ਇੱਕ ਘਰ ਦੇ ਵਿੱਚੋਂ ਪੰਜ ਮੈਂਬਰ ਹੋਣਗੇ ਪਾਰਲੀਮੈਂਟ ਦੇ ਵਿੱਚ, ਤਿੰਨ ਮੈਂਬਰ ਹੋਣਗੇ ਇਹਦੇ ਵਿੱਚ, ਕੈਬਨਿਟ ਦੇ ਵਿੱਚ, ਸਾਡੇ ਘਰ ਦੀ ਕੈਬਨਿਟ ਹੋਏਗੀ, ਸਾਡੇ ਸਾਰੇ ਹੋਣਗੇ, ਸਾਡੇ ਤੋਂ ਬਿਨਾਂ ਕਿਤੇ ਕੋਈ ਸੋਚ ਨਹੀਂ, ਕੋਈ ਅਕਲ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਪੋਲਿਟਿਕਸ ਨਹੀਂ। ਇਹ ਅਸੀਂ ਪ੍ਰਵਾਨ ਕੀਤਾ। ਜਿਸ ਦਿਨ ਆਹ ਸਿੰਘ ਸਾਹਿਬ ਬੈਠੇ ਨੇ ਇੱਥੇ, ਜਿਸ ਦਿਨ ਇਹਨਾਂ ਦੇ ਬਰਖਲਾਫ ਉਹ ਜਥਾ ਲੈ ਕੇ ਤੁਰੇ ਸਨ, ਜਥੇ ਲੈ ਕੇ ਤੁਰੇ ਸਨ, ਤੇ ਜਿਸ ਦਿਨ ਜਾ ਕੇ ਇਹਨਾਂ ਨੇ ਅਕਾਲ ਤਖਤ ਦੇ ਉੱਤੇ ਖਰੂਦ ਮਚਾਇਆ ਸੀ, ਅਸੀਂ ਨਹੀਂ ਦੇਣਾ ਅਸਤੀਫਾ, ਅਕਾਲ ਤਖਤ ਕੌਣ ਹੁੰਦਾ ਹੈ? ਉਸ ਦਿਨ ਮੈਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਲੇਖ ਲਿਖਿਆ ਸੀ, "ਸਿਮਲਾ ਤੂੰ ਮਾਣ ਨਾ ਕਰੀਂ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ।" ਜਿਸ ਦਿਨ ਇਹਨਾਂ ਨੇ ਆਹ ਸਾਰਾ ਕੁਝ ਢਾਇਆ, ਤੁਹਾਡਾ ਸਾਰਾ ਅਕਾਲੀ ਦਲ ਨੂੰ ਖਤਮ ਕੀਤਾ ਹੈ, ਮੈਂ ਕਈ ਵਾਰੀ ਕਹਿ ਚੁੱਕਿਆ, ਬੰਦ ਬੰਦ ਕੱਟ ਕੇ, ਜਿਸ ਤਰ੍ਹਾਂ ਭਾਈ ਮਣੀ ਸਿੰਘ ਨੂੰ ਇਸ ਤਰ੍ਹਾਂ ਖਤਮ ਕੀਤਾ ਇਹਨਾਂ ਨੇ ਅਕਾਲੀ ਦਲ ਨੂੰ। ਮੈਂ ਲੇਖ ਲਿਖਿਆ ਸੀਗਾ ਉਸ ਵੇਲੇ ਕਿ ਅਕਾਲੀ ਦਲ ਕੇ ਅਕਾਲ ਚਲਾਣੇ ਕੀ ਸਾਖੀ। ਜਿਹੜੇ ਸਾਨੂੰ ਕਹਿੰਦੇ ਆ ਨਾ ਵੀ, ਮੈਂ ਤਾਂ ਖੈਰ ਬੁੱਧੀਜੀਵੀਆਂ ਦੇ ਵਿੱਚੋਂ ਨਹੀਂ, ਲੇਕਿਨ ਜਿਹੜੇ ਕਹਿੰਦੇ ਆ ਵੀ ਇਹਨਾਂ ਨੇ ਐਫਰਟ ਨਹੀਂ ਕੀਤੀ, ਇਸ ਦਾ ਟਿੱਲ ਦਾ ਜ਼ੋਰ ਲਾਇਆ। ਸੋ ਇਹ ਜਿਹੜੇ ਹੁੰਦੇ ਨੇ, ਫਿਰ ਅੱਜ ਜਿਹੜਾ ਕੁਝ ਹੋ ਰਿਹਾ, ਤੁਹਾਡੇ ਸਾਹਮਣੇ ਹੋ ਰਿਹਾ, ਤੁਸੀਂ ਦੇਖ ਰਹੇ ਹੋ ਵੀ ਕਿਸ ਤਰ੍ਹਾਂ ਨਾਲ ਨਫ਼ਰਤ ਫੈਲਾਈ ਜਾ ਰਹੀ ਹੈ ਸਰਕਾਰੀ ਤੌਰ ਤੇ, ਸਰਕਾਰੀ ਦਬਦਬਾ ਦੇ ਨਾਲ ਔਰ ਸਰਕਾਰ ਦੇ ਬੰਦਿਆਂ ਦੁਆਰਾ। ਅਸੀਂ ਕੀ ਕਰ ਸਕਦੇ ਹਾਂ? ਅਸੀਂ ਰੌਲਾ ਹੀ ਪਾ ਸਕਦੇ ਹਾਂ ਤੇ ਰੌਲਾ ਪਾ ਰਹੇ ਹਾਂ। ਕੱਲ੍ਹ ਨੂੰ ਕੋਈ ਸਾਨੂੰ ਕਹੇ ਜੀ ਤੁਸੀਂ ਉਸ ਵੇਲੇ ਨਹੀਂ ਬੋਲੇ, ਅਸੀਂ ਕਿਹੜਾ ਵੇਲਾ ਸੀ ਜਿਸ ਵੇਲੇ ਅਸੀਂ ਨਹੀਂ ਬੋਲੇ? ਕੋਈ ਦੱਸੋ ਤਾਂ ਸਹੀ, ਉਸ ਦਾ ਸਬੂਤ ਦਿੰਦੇ ਹਾਂ। ਖੈਰ, ਅੱਜ ਕੀ ਹੋ ਸਕਦਾ ਹੈ? ਅੱਜ ਇਹ ਹੋ ਸਕਦਾ ਹੈ ਕਿ ਇਸ ਵੇਲੇ ਅਕਾਲੀ ਦਲ ਖਤਮ ਹੈ।
ਜਿੰਨੇ ਵੀ ਅਕਾਲੀ ਦਲ ਹੋਣਗੇ, ਸਾਰੇ ਸਾਰੇ ਖਤਮ ਹੈ। ਕਿਉਂ? ਕਿਉਂਕਿ ਕਿਸੇ ਵਿਧਾਨ ਦੇ ਅਨੁਸਾਰ ਇਹ ਅਕਾਲੀ ਦਲ ਨਹੀਂ ਬਣੇ, ਉਸਰੇ ਹੋਏ। ਅਕਾਲੀ ਦਲ ਕੀ ਹੁੰਦਾ ਹੈ? ਵੈਸੇ ਤਾਂ ਸਾਰੀ ਦੁਨੀਆ ਦੇ ਉੱਤੇ ਮਨੁੱਖ ਹੈ, ਸਾਰੀ ਦੁਨੀਆ ਉੱਤੇ ਕਨਸਟੀਟਿਊਸ਼ਨ ਹੈ, ਸਾਰੀ ਦੁਨੀਆ ਦੇ ਉੱਤੇ ਆਪਣੇ ਆਪਣੇ ਕਲੱਬ ਹਨਗੇ, ਸਾਰਾ ਕੁਝ ਹੈਗਾ, ਲੇਕਿਨ ਹਰ ਇੱਕ ਦੇ ਕੋਈ ਨਾ ਕੋਈ ਕਨਸਟੀਟਿਊਸ਼ਨ ਹੁੰਦੀ ਹੈ। ਕਿਹੜੇ ਕਿਹੜੇ ਵਿਧਾਨ ਦੇ ਅਨੁਸਾਰ ਅਕਾਲੀ ਦਲ ਅੱਜ ਦਾ ਜਿਹੜਾ ਉਸਰਿਆ ਹੋਇਆ ਹੈ, ਜਿਸ ਦਾ ਪ੍ਰਧਾਨ ਕਹਿੰਦੇ ਆ ਜੀ ਫਲਾਨਾ ਆਦਮੀ ਹੈ, ਉਹ ਕਿਹੜੇ ਵਿਧਾਨ ਦੇ ਅਨੁਸਾਰ ਉਸਰਿਆ ਹੈ? ਕੋਈ ਐਸਾ ਵਿਧਾਨ ਨਹੀਂ ਹੈ। ਉਹਨਾਂ ਨੇ ਅਕਾਲੀ ਦਲ ਦੀ ਭਰਤੀ ਬੰਦ ਕਰਤੀ। ਇਸ ਸਦੀ ਦੇ ਵਿੱਚ ਕਦੇ ਕਿਸੇ ਨੇ ਭਰਤੀ ਦਾ ਨਾਂ ਸੁਣਿਆ ਵੀ ਅਕਾਲੀ ਦਲ ਦੀ ਭਰਤੀ ਖੁੱਲ੍ਹੀ ਆ, ਅਕਾਲੀ ਦਲ 'ਚ ਸ਼ਾਮਲ ਹੋ? ਭਰਤੀ ਬੰਦ ਕਰਤੀ। ਜਿਹਦੀ ਭਰਤੀ ਹੈ ਨਹੀਂ, ਜਿਹਦਾ ਪਾਣੀ ਫਰੈਸ਼ ਆਉਣਾ ਹੀ ਨਹੀਂ, ਜਿਹਦੇ ਵਿੱਚ ਉਹ ਇੱਕ ਛੱਪੜ ਬਣ ਜਾਂਦਾ ਹੈ ਤੇ ਸਟੈਗਨੈਂਟ ਹੋ ਕੇ ਤੇ ਖਤਮ ਹੋ ਜਾਂਦਾ ਹੈ, ਉਹਦੇ ਵਿੱਚ ਕੀੜੇ ਫੈਲ ਜਾਂਦੇ ਜਿਵੇਂ ਫੈਲੇ ਹੋਏ ਆ ਅੱਜ। ਸੋ ਇਹ ਅਕਾਲੀ ਦਲ, ਫਿਰ ਉਸ ਤੋਂ ਬਾਅਦ ਕੀ ਹੁੰਦਾ ਹੈ? ਅਸੀਂ ਪਿੰਡਾਂ ਦੀਆਂ ਇਕਾਈਆਂ ਬਣਾਉਂਦੇ ਹਾਂ, ਮੁਹੱਲਿਆਂ ਦੀਆਂ ਇਕਾਈਆਂ ਬਣਾਉਂਦੇ ਹਾਂ, ਸਰਕਲ ਦੀਆਂ ਇਕਾਈਆਂ ਬਣਾਉਂਦੇ ਹਾਂ, ਉਹਨਾਂ ਦੇ ਹੈੱਡ ਬਣਾਉਂਦੇ ਹਾਂ, ਜਥੇਦਾਰ ਬਣਾਉਂਦੇ ਹਾਂ। ਜਥੇਦਾਰ ਜਿਹੜੇ ਹੈਗੇ ਰਲ ਕੇ ਜ਼ਿਲ੍ਹੇ ਦੀ ਇਕਾਈ ਬਣਾਉਂਦੇ ਆ। ਜ਼ਿਲ੍ਹੇ ਦੀ ਇਕਾਈ ਬਣਾ ਕੇ ਅਸੀਂ ਉਸ ਦਾ ਇੱਕ ਵਰਕਿੰਗ ਕਮੇਟੀ ਬਣਾਉਂਦੇ ਹਾਂ ਜ਼ਿਲ੍ਹੇ ਦੀ। ਫਿਰ ਇਸ ਤਰ੍ਹਾਂ ਕਰਕੇ ਅਸੀਂ ਉਸ ਨੂੰ, ਅਕਾਲੀ ਦਲ ਨੂੰ ਉਸਾਰਦੇ ਹਾਂ। ਤੁਸੀਂ ਮੈਨੂੰ ਦੱਸੋ, ਕਦੇ ਕਿਸੇ ਨੇ ਇਸ ਤਰ੍ਹਾਂ ਦਾ ਅਕਾਲੀ ਦਲ ਉਸਰਦਾ ਵੇਖਿਆ ਇਸ ਜ਼ਮਾਨੇ ਦੇ ਵਿੱਚ? ਤੇ ਬਾਰ-ਬਾਰ ਕਹੀ ਜਾਂਦੇ ਜੀ ਇਹਨੂੰ ਪ੍ਰਧਾਨ ਬਣਾ ਦਿਓ, ਉਹਨੂੰ ਪ੍ਰਧਾਨ ਬਣਾ ਦਿਓ। ਉਹ ਕਹਿੰਦੇ ਆ ਜੀ ਇਹ ਦਾਗੀ ਹੈ, ਉਹ ਕਹਿੰਦੇ ਅਸੀਂ ਬਾਗੀ ਹਾਂ, ਸਾਨੂੰ ਬਣਾ ਦਿਓ। ਉਹ ਕਹਿੰਦੇ ਬਈ ਕਿਸ ਦਾ ਬਣਾ ਦਿਓ, ਹੈ ਕਿੱਥੇ ਅਕਾਲੀ ਦਲ? ਕੋਈ ਜਰਾ ਸਾਨੂੰ ਦੱਸੋ ਤਾਂ ਸਹੀ ਵੀ ਉਹ ਖੜ੍ਹਾ ਹੈ ਨਹੀਂ। ਤੇ ਅਕਾਲੀ ਦਲ ਕੀ ਸੀਗਾ? ਅਕਾਲੀ ਦਲ ਬਣਾਇਆ ਸੀਗਾ ਅਕਾਲ ਤਖਤ ਨੇ। ਅਕਾਲ ਤਖਤ ਨੇ ਇਸ ਵਾਸਤੇ ਨਹੀਂ ਸੀ ਬਣਾਇਆ ਕਿ ਉਹ ਕੜਾਹ ਪ੍ਰਸ਼ਾਦ ਬਹੁਤ ਜ਼ਿਆਦਾ ਹੋ ਗਿਆ ਇਸ ਤੇ ਉੱਤੇ ਛਕਣ ਨੂੰ ਲੋਕ ਨਹੀਂ ਸੀ ਮਿਲਦੇ। ਅਕਾਲੀ ਦਲ ਬਣਾਇਆ ਸੀਗਾ ਕਿ ਜਿਹੜੇ ਸਿੱਖ ਪੰਥ ਦੇ ਸਰੋਕਾਰ ਹਨਗੇ, ਉਹਨਾਂ ਨੂੰ ਅੱਗੇ ਲੈ ਕੇ ਜਾਏਗਾ। ਔਰ ਜਿਸ ਵੇਲੇ ਲੈਨਿਨ ਨੇ ਪਾਰਟੀ ਬਣਾਈ, ਕਹਿੰਦਾ ਮੇਰੀ ਪਾਰਟੀ ਸੰਸਾਰ ਦੇ ਵਿੱਚ ਪਹਿਲੀ ਪਾਰਟੀ ਹੈ ਜਿਹੜੀ ਇੱਕ ਮਨੁੱਖੀ ਸਰੋਕਾਰਾਂ ਦੇ ਉੱਤੇ ਆਧਾਰ ਕਰਕੇ ਖੜ੍ਹੀ ਕੀਤੀ ਗਈ ਹੈ। ਤੇ ਆਰਨਲਡ ਟੋਇਨਬੀ ਨੇ ਕੀ ਕਿਹਾ, ਜਿਹੜਾ ਕਿ ਉਸ ਵੇਲੇ ਵੱਡਾ ਸੋਸ਼ੀਓਲੋਜਿਸਟ ਸੀ ਔਰ ਕਿੰਨੇ ਵੋਲੀਅਮ ਦੇ ਵਿੱਚ ਵਰਲਡ ਹਿਸਟਰੀ ਉਸਨੇ ਲਿਖੀ ਹੋਈ ਹੈ, ਉਹ ਕਹਿੰਦਾ ਨਹੀਂ, ਗੁਰੂ ਗੋਬਿੰਦ ਸਿੰਘ ਦਾ ਖਾਲਸਾ ਸਭ ਤੋਂ ਪਹਿਲੀ ਪਾਰਟੀ ਸੀ ਜਿਹੜੀ ਕਿ ਮਨੁੱਖਾਂ ਦੇ ਸਰੋਕਾਰਾਂ ਦੇ ਬਾਰੇ ਬਣੀ ਸੀ, ਮਨੁੱਖਤਾ ਦੇ ਉਧਾਰ ਦੇ ਵਾਸਤੇ ਬਣੀ ਸੀ। ਇਹ ਉਹਨਾਂ ਨੇ ਮਨੁੱਖਤਾ ਦੇ ਉਧਾਰ ਦੇ ਵਾਸਤੇ ਬਣਾਇਆ ਸੀ ਅਕਾਲੀ ਦਲ। ਅਕਾਲੀ ਦਲ ਨੇ ਸਾਰਿਆਂ ਨੂੰ ਕਲਾਵੇ 'ਚ ਲੈਣਾ ਸੀ। ਅਕਾਲੀ ਦਲ ਨੇ ਸਾਰਿਆਂ ਦੀ ਸੋਚ ਨੂੰ ਇਕੱਠੇ ਕਰਕੇ ਗੁਰੂ ਗ੍ਰੰਥ ਦੀ ਸੋਚ ਨੂੰ ਇੱਕ ਆਗੂ ਦੇ ਤੌਰ ਤੇ ਮੰਨ ਕੇ ਤੇ ਉਸ ਦੇ ਪਿੱਛੇ ਜਾਣਾ ਸੀ, ਉਸ ਨੂੰ ਅਗਾਂਹ ਵਧਾਉਣਾ ਸੀ, ਉਸ ਦੇ ਵਾਸਤੇ ਡਟਣਾ ਸੀ। ਉਸ ਦੇ ਵਾਸਤੇ ਡਟਦੇ ਰਹੇ ਅਕਾਲੀ ਦਲ 1966 ਤੱਕ।